ਅਕਾਲੀ ਦਲ, ਅਕਾਲੀ ਦਲ, ਅਕਾਲੀ ਦਲ ਹੋਈ ਵੀ ਹੈ। ਲੋਕ ਜਿਹੜੇ ਇਹਨਾਂ ਦੇ ਆਪਦੇ ਵਰਕਰ ਨੇ, ਨੁਮਾਇੰਦੇ ਨੇ, ਪੂਰਾ ਜ਼ੋਰ ਲੱਗਿਆ ਹੋਇਆ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਹੀ ਪੰਜਾਬ ਦਾ ਸੀਐਮ ਬਣਾਉਣਾ। ਕਿ ਪ੍ਰਕਾਸ਼ ਸਿੰਘ ਬਾਦਲ ਜੀ ਦਾ ਸੁਪਨਾ ਸੀ, ਬਾਦਲ ਸਾਹਿਬ ਦਾ ਸੁਪਨਾ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ ਮੈਂ ਆਪਦੇ ਜਿਉਂਦੇ ਜੀ ਪੰਜਾਬ ਦਾ ਸੀਐਮ ਬਣਾ ਦੇਵਾਂ, ਪਰ ਉਹ ਪੂਰੀ ਨਹੀਂ ਹੋ ਸਕੀ ਜਿਹੜੀ ਮੰਨਤਾ ਸੀਗੀ। ਤੇ ਹੁਣ ਲੋਕ ਜ਼ੋਰ ਲਾ ਰਹੇ ਨੇ, ਜਿਹੜਾ ਇਹਨਾਂ ਦੇ ਵਰਕਰ ਨੇ ਲਗਾਤਾਰ ਕੰਮ ਕਰ ਰਹੇ ਨੇ ਕਿ ਪੰਜਾਬ ਦਾ ਆਉਣ ਵਾਲਾ ਜਿਹੜਾ ਸੀਐਮ ਹੈ ਉਹ ਸੁਖਬੀਰ ਸਿੰਘ ਬਾਦਲ ਹੋਵੇ। ਕੀ ਲੱਗਦਾ ਕਿ ਇਹ ਸੁਪਨਾ ਕਦੇ ਸਾਕਾਰ ਹੋ ਸਕਦਾ ਹੈ? ਕੀ ਸੁਖਬੀਰ ਸਿੰਘ ਬਾਦਲ ਵੀ ਕਦੇ ਸੀਐਮ ਬਣ ਸਕਦਾ ਹੈ? ਅਕਾਲੀ ਦਲ ਅਕਾਲੀ ਦਲ ਤਾਂ ਹੋਈ ਵੀ ਹੈ। ਤੇ ਪਿਛਲੇ ਜਿਹੜੇ ਥੋੜੇ ਦਿਨ ਪਹਿਲਾਂ ਜਿਹੜਾ ਪ੍ਰੋਗਰਾਮ ਕੀਤਾ ਸੀ, ਜਿਹੜਾ ਵੀਹ ਜੁਲਾਈ ਨੂੰ ਤਰਨਤਾਰਨ ਕੀਤਾ ਸੀ, ਉੱਥੇ ਪੂਰਾ ਭਰਵਾਂ ਇਕੱਠ ਦਿਖਾਇਆ ਗਿਆ। ਫਿਰ ਇੱਕੀ ਜੁਲਾਈ ਨੂੰ ਜੀਰਾ ਦੇ ਵਿੱਚ ਪ੍ਰੋਗਰਾਮ ਹੋਇਆ ਅਕਾਲੀ ਦਲ ਦਾ, ਉੱਥੇ ਪੂਰਾ ਵੱਡਾ ਮਤਲਬ ਇਕੱਠ ਦਿਖਾਇਆ ਗਿਆ। ਫਿਰ ਤੁਸੀਂ ਲਾ ਲਓ ਬਾਈ ਜੁਲਾਈ ਨੂੰ ਲੁਧਿਆਣਾ ਦੇ ਵਿੱਚ ਪੂਰਾ ਇਕੱਠ ਸੀ। ਤੇ ਵਿੱਚ ਲੋਕਾਂ ਦੇ ਇਹ ਵੀ ਕਮੈਂਟ ਨੇ ਕਿ ਉਹ ਦਿਹਾੜੀ ਵਾਲੇ ਹੋਣਗੇ ਜਾਂ ਜਿਵੇਂ ਵਰਕਰ ਇੱਕ ਦੂਜੇ ਨੂੰ ਨਾਲ ਖਿੱਚ ਕੇ ਲੈ ਜਾਂਦੇ ਨੇ ਕਿ ਅੱਜ ਮੇਰੇ ਨਾਲ ਚੱਲ, ਸੁਖਬੀਰ ਸਿੰਘ ਬਾਦਲ ਆ ਰਿਹਾ, ਉੱਥੇ ਗੱਲਾਂ ਬਾਤਾਂ ਦੇ ਸੁਣਾਂਗੇ, ਖਾਣ ਪੀਣ ਦਾ ਵੀ ਮਾੜਾ ਮੋਟਾ ਪ੍ਰੋਗਰਾਮ ਹੋਊਗਾ, ਕਿ ਇਸੇ ਤਰ੍ਹਾਂ ਬੰਦੇ ਨਾਲ ਖਿੱਚ ਕੇ ਲੈ ਗਏ। ਪਰ ਜੇ ਭਗਵੰਤ ਮਾਨ ਦੀ ਗੱਲ ਕਰੀਏ, ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਕਿ ਭਗਵੰਤ ਮਾਨ ਨੇ ਸ਼ਾਇਦ ਹੀ ਇੱਕ ਅੱਧਾ ਦਿਨ ਨਾਗਾ ਪਾਇਆ ਹੋਊ ਕਿ ਅਕਾਲੀ ਦਲ ਬਾਰੇ ਨਾ ਬੋਲਿਆ ਹੋਵੇ। ਕਾਂਗਰਸ ਵੀ ਹੈਗੀ ਹੈ, ਪਰ ਉਹਦੇ ਬਾਰੇ ਬਹੁਤ ਘੱਟ ਬੋਲਦਾ। ਬੀਜੇਪੀ ਦਾ ਪਤਾ ਨਹੀਂ ਕਿ ਪੰਜਾਬ ਦੇ ਵਿੱਚ ਆ ਜੀ, ਉਹ ਤੇ ਵੀ ਵਿੱਚ ਵਿੱਚ ਤਵਾ ਲਾਉਂਦਾ ਰਹਿੰਦਾ। ਪਰ ਭਗਵੰਤ ਮਾਨ ਸਭ ਤੋਂ ਵੱਧ ਤਵਾ ਜਿਹੜਾ ਲਾਉਂਦਾ ਉਹ ਅਕਾਲੀ ਦਲ ਤੇ ਲਾਉਂਦਾ। ਕੀ ਭਗਵੰਤ ਮਾਨ ਨੂੰ ਡਰ ਰਹਿੰਦਾ ਕਿ ਅਕਾਲੀ ਦਲ ਦੇ ਵਰਕਰ ਬਹੁਤ ਜ਼ਿਆਦਾ ਨੇ, ਨੁਮਾਇੰਦੇ ਬਹੁਤ ਨੇ, ਕਿ ਬਹੁਤ ਵੱਡੇ ਹਜੇ ਵਿੱਚ ਥੰਮ ਬੈਠੇ ਨੇ ਅਕਾਲੀ ਦਲ ਦੇ, ਜਿਹੜੇ ਅਕਾਲੀ ਦਲ ਨੂੰ ਜਿਤਾਉਣ ਦੀ ਸ਼ਮਤਾ ਰੱਖਦੇ ਨੇ? ਕੀ ਭਗਵੰਤ ਮਾਨ ਨੂੰ ਇਸੇ ਗੱਲ ਤੇ ਡਰ ਰਹਿੰਦਾ ਕਿ ਤਿੰਨ ਸਾਲ ਲਗਾਤਾਰ ਤੋਂ ਤਿੰਨ ਸਾਲਾਂ ਤੋਂ ਲਗਾਤਾਰ ਭਗਵੰਤ ਮਾਨ ਅਕਾਲੀ ਦਲ ਬਾਰੇ ਬੋਲਦਾ ਆ ਰਿਹਾ, ਸੁਖਬੀਰ ਸਿੰਘ ਬਾਦਲ ਬਾਰੇ ਬੋਲਦਾ ਆ ਰਿਹਾ? ਤੇ ਭਗਵੰਤ ਮਾਨ ਨੇ ਵਿੱਚ ਇਹ ਵੀ ਨਿਸ਼ਾਨਾ ਬਿੰਨਿਆ ਸੀ ਕਿ ਭਾਈ ਜਿਹੜੇ ਲੋਕ ਕਹਿੰਦੇ ਸੀ ਕਿ ਨਾਲ ਕੁਝ ਨਹੀਂ ਜਾਂਦਾ, ਕਹਿੰਦਾ ਉਹਨਾਂ ਨੂੰ ਮੇਰੇ ਕੋਲ ਲੈ ਕੇ ਆਓ, ਕਹਿੰਦਾ ਮੈਂ ਉਹਨਾਂ ਦੇ ਨਾਲ ਗੱਲਬਾਤ ਕਰਾਂ। ਕੀ ਤੁਸੀਂ ਕਹਿੰਦੇ ਸੀ ਭਾਈ ਕਿ ਬੰਦੇ ਨਾਲ ਕੁਝ ਨਹੀਂ ਜਾਂਦਾ ਹੁੰਦਾ। ਇਹ ਪ੍ਰਕਾਸ਼ ਸਿੰਘ ਬਾਦਲ ਜੀ ਤੇ ਉਹਨੇ ਇਲਜ਼ਾਮ ਲਾਇਆ ਕਿ ਦੇਖੋ ਪ੍ਰਕਾਸ਼ ਸਿੰਘ ਬਾਦਲ ਜੀ ਆਪ ਤਾਂ ਗਏ ਗਏ, ਨਾਲ ਅਕਾਲੀ ਦਲ ਨੂੰ ਵੀ ਖਤਮ ਕਰਕੇ ਅਕਾਲੀ ਦਲ ਨੂੰ ਵੀ ਆਪਦੇ ਨਾਲ ਹੀ ਲੈ ਗਏ। ਪਰ ਬਹੁਤੇ ਲੋਕ ਇਸ ਗੱਲ ਨੂੰ ਮੰਨ ਵੀ ਸਕਦੇ ਨੇ ਤੇ ਬਹੁਤੇ ਲੋਕ ਇਸ ਗੱਲ ਨੂੰ ਨਹੀਂ ਵੀ ਮੰਨ ਸਕਦੇ ਕਿ ਪਰ ਜਿਹੜਾ ਕੰਮ ਜੇ ਦੇਖੀਏ ਆਪਾਂ ਤਾਂ ਪ੍ਰਕਾਸ਼ ਸਿੰਘ ਬਾਦਲ ਨੇ ਹੀ ਜਿੰਨਾ ਚਿਰ ਸਮਾਂ ਰਿਹਾ, ਉਹ ਮੰਤਰੀ ਰਹੇ ਨੇ ਪ੍ਰਕਾਸ਼ ਸਿੰਘ ਬਾਦਲ, ਮਤਲਬ ਉਹਨਾਂ ਨੇ ਇੰਨਾ ਜ਼ਿਆਦਾ ਕੰਮ ਕਰਾਇਆ ਪਿਆ।
ਜਿਹੜੀਆਂ ਨੌਕਰੀਆਂ ਲਾ ਲਓ, ਕਿਸਾਨਾਂ ਬਾਰੇ ਲਾ ਲਓ, ਆਮ ਲੋਕਾਂ ਬਾਰੇ ਲਾ ਲਓ, ਮਤਲਬ ਜਿੰਨੀਆਂ ਸਹੂਲਤਾਂ, ਸੜਕਾਂ ਲਾ ਲਓ, ਬਹੁਤ ਚੀਜ਼ਾਂ ਜਿਹੜੀਆਂ ਤੁਸੀਂ ਲਾ ਲਓ, ਪ੍ਰਕਾਸ਼ ਸਿੰਘ ਬਾਦਲ ਨੇ ਆਪਦੀ ਸਰਕਾਰ ਸਮੇਂ ਦਿੱਤੀਆਂ ਨੇ ਲੋਕਾਂ ਨੂੰ, ਤੇ ਲੋਕ ਅੱਜ ਬੋਲਦੇ ਵੀ ਨੇ, ਲੋਕ ਇਸ ਗੱਲ ਨੂੰ ਮੰਨਦੇ ਵੀ ਨੇ ਕਿ ਪ੍ਰਕਾਸ਼ ਸਿੰਘ ਬਾਦਲ ਇੱਕ ਇਦਾਂ ਦਾ ਸੀਐਮ ਸੀ ਜਿਹੜਾ ਮਤਲਬ ਜਿਹਨੇ ਬਹੁਤ ਜ਼ਿਆਦਾ ਕੰਮ ਕਰਾਇਆ। ਤੇ ਦੂਜੇ ਪਾਸੇ ਦੇਖੀਏ, ਕਿਸਾਨ ਵੀ ਇਸ ਗੱਲ ਨੂੰ ਮੰਨਦੇ ਨੇ ਕਿ ਪ੍ਰਕਾਸ਼ ਸਿੰਘ ਬਾਦਲ ਨੇ ਸਾਡੇ ਨਾਲ ਕਦੇ ਧੱਕਾ ਨਹੀਂ ਕੀਤਾ ਜਿਵੇਂ ਭਗਵੰਤ ਮਾਨ ਨੇ ਕੀਤਾ, ਕਿ ਸਾਡੀਆਂ ਟਰਾਲੀਆਂ ਤੱਕ ਚੱਕ ਕੇ ਲੈ ਗਏ, ਘਰ ਦਾ ਰਾਸ਼ਨ ਤੱਕ ਚੱਕ ਕੇ ਲੈ ਗਏ, ਕਿ ਪ੍ਰਕਾਸ਼ ਸਿੰਘ ਬਾਦਲ ਆ ਕੇ ਸਾਨੂੰ ਮਿਲਦਾ ਹੁੰਦਾ ਸੀ। ਤੇ ਦੂਜੇ ਪਾਸੇ ਗੱਲ ਕਰੀਏ ਬੇਅਦਬੀਆਂ ਦੀ ਗੱਲ ਕਰੀਏ ਕਿ ਬੇਅਦਬੀਆਂ ਹੋਈਆਂ ਸਰਕਾਰ ਮੌਕੇ, ਪਰ ਉਹਨਾਂ ਦੇ ਕੋਈ ਕਾਰਵਾਈ ਨਹੀਂ ਹੋਈ, ਨਾ ਹੀ ਉਹ ਬੰਦੇ ਲੱਭੇ ਗਏ, ਇਹਨਾਂ ਦੇ ਆਪ ਦੇ ਬੰਦੇ ਸੀ ਉਹੀ। ਇਹਨਾਂ ਨੂੰ ਅਕਾਲੀ ਦਲ ਖਤਮ ਮੇਨ ਕਰਨ ਖਤਮ ਕਰਨ ਦਾ ਇੱਕ ਉਹ ਵੀ ਕਾਰਨ ਆ। ਦੂਜੀ ਕਿ ਬੰਦੀ ਸਿੰਘਾਂ ਨੂੰ ਅਸੀਂ ਛਡਾਵਾਂਗੇ, ਤੇ ਹੁਣ ਸਰਕਾਰ ਹੈ ਨਹੀਂ, ਹੁਣ ਸੁਖਬੀਰ ਸਿੰਘ ਬਾਦਲ ਫੇਰ ਕਹਿ ਰਿਹਾ ਕਿ ਅਸੀਂ ਸਰ ਸਾਡੀ ਸਰਕਾਰ ਆਏ ਅਸੀਂ ਬੰਦੀ ਸਿੰਘਾਂ ਨੂੰ ਵੀ ਛਡਾਵਾਂਗੇ, ਜਿਨ੍ਹਾਂ ਨੂੰ ਨੌਕਰੀਆਂ ਨਹੀਂ ਮਿਲੀਆਂ ਉਹਨਾਂ ਨੂੰ ਨੌਕਰੀਆਂ ਵੀ ਦੇਵਾਂਗੇ। ਤੇ ਸਭ ਤੋਂ ਪਹਿਲਾਂ ਜੇਕਰ ਸਰਕਾਰ ਸਾਡੀ ਬਣਾ ਦਿੱਤੀ ਤੁਸੀਂ ਦੁਬਾਰਾ, ਤੇ ਅਸੀਂ ਭਗਵੰਤ ਮਾਨ ਨੂੰ ਸਭ ਤੋਂ ਪਹਿਲਾਂ ਅੰਦਰ ਕਰਾਂਗੇ। ਕਿ ਭਗਵੰਤ ਮਾਨ ਦੇ ਨਾਲ ਇੰਨੀ ਖੁੰਦਕ ਹੈਗੀ ਆ, ਭਗਵੰਤ ਮਾਨ ਨੂੰ ਵੀ ਪਤਾ ਜੇ ਸਰਕਾਰ ਅਕਾਲੀ ਦਲ ਦੀ ਆ ਗਈ ਤਾਂ ਮੇਰਾ ਸਿਸਟਮ ਬਿਲਕੁਲ ਖਤਮ ਹੈ, ਕਿ ਇਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਹੀ ਸਿੱਟਣਾ। ਤੇ ਸੁਖਬੀਰ ਬਾਦਲ ਸੋਸ਼ਲ ਮੀਡੀਆ ਤੋਂ ਵੀ ਬਹੁਤ ਡਰਨ ਲੱਗ ਚੁੱਕਿਆ ਕਿ ਸੋਸ਼ਲ ਮੀਡੀਆ ਨੇ ਹੀ ਅਕਾਲੀ ਦਲ ਦਾ ਭੱਠਾ ਬਿਠਾ ਦਿੱਤਾ, ਕਿ ਸੋਸ਼ਲ ਮੀਡੀਆ ਤੇ ਬਹੁਤ ਚੀਜ਼ਾਂ ਟਰੋਲ ਹੁੰਦੀਆਂ ਨੇ, ਉਹ ਫਿਰ ਬਾਰ-ਬਾਰ ਟਰੋਲ ਹੋਈ ਜਾਂਦੀਆਂ ਨੇ। ਤੇ ਸੁਖਬੀਰ ਬਾਦਲ ਦਾ ਕਹਿਣਾ ਵੀ ਆ ਭਈ ਜੇ ਗਲਤੀ ਹੋਈ ਆ ਤਾਂ ਮੈਥੋਂ ਹੋਈ ਆ, ਅਕਾਲੀ ਦਲ ਨੂੰ ਇਸ ਗੱਲ ਦੀ ਸਜ਼ਾ ਤੁਸੀਂ ਨਾ ਦਿਓ, ਕਿ ਸਾਡੀ ਸਰਕਾਰ ਬਣਾਓ, ਜਿਹੜੇ ਕੰਮ ਕਰਨ ਵਾਲੇ ਨੇ ਉਹ ਅਸੀਂ ਕਰਾਂਗੇ। ਵੈਸੇ ਜੇ ਦੇਖਿਆ ਜਾਵੇ ਤਾਂ ਲੋਕਾਂ ਦਾ ਮਨ ਅੱਕਿਆ ਹੋਇਆ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਕਿਸ ਦੀ ਸਰਕਾਰ ਬਣਾਈਏ, ਕਿ ਕਾਂਗਰਸ ਦੀ ਸਰਕਾਰ ਬਣਾਈਏ ਜਿਹਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ ਕੈਪਟਨ ਨੇ ਕਿ ਅਸੀਂ ਨਸ਼ਾ ਖਤਮ ਕਰ ਦਾਂਗੇ, ਅਸੀਂ ਨੌਕਰੀਆਂ ਦੇਵਾਂਗੇ, ਅਸੀਂ ਪੈਨਸ਼ਨ ਲਾਵਾਂਗੇ, ਅਸੀਂ ਆਹ ਕਰਾਂਗੇ, ਜੋ ਕਰਾਂਗੇ। ਅਕਾਲੀ ਦਲ ਦੀ ਸਹੁੰ ਅਕਾਲੀ ਦਲ ਨੂੰ ਜਿਤਾਈਏ ਕਿ ਜਿਹਨੇ ਪਹਿਲਾਂ ਹੀ ਇੰਨੀਆਂ ਬੇਅਦਬੀਆਂ ਧੱਕੇ ਹੋਏ ਸਰਕਾਰਾਂ ਦੇ ਨਾਲ, ਮਤਲਬ ਚਿੱਟਾ ਕਹਿੰਦੇ ਇਹ ਲੈ ਕੇ ਆਏ ਨੇ ਮਜੀਠੀਆ ਵਰਗੇ ਚਿੱਟਾ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਸ਼ਾਮਲ ਕੀਤਾ, ਘਰੋਂ ਘਰੀ ਪਹੁੰਚਾਇਆ ਚਿੱਟਾ, ਕਿ ਇਹਨਾਂ ਨੂੰ ਜਿਤਾਈਏ ਦੋ ਹਜ਼ਾਰ ਸਤਾਈ ਦੇ ਵਿੱਚ, ਕਿ ਜਾਂ ਜਿਹੜੀ ਹੁਣ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਜਿਨ੍ਹਾਂ ਨੇ ਕਿਸਾਨਾਂ ਦੇ ਨਾਲ ਧੱਕਾ, ਅਧਿਆਪਕਾਂ ਦੇ ਨਾਲ ਧੱਕਾ, ਗੱਪ ਮਸ਼ਹੂਰੀਆਂ ਤੇ ਕਰੋੜਾਂ ਰੁਪਈਆ, ਮਤਲਬ ਜਦੋਂ ਤੱਕ ਸਰਕਾਰ ਇਹ ਸਤਾਈ ਤੱਕ ਵੋਟਾਂ ਦੁਬਾਰਾ ਪੈਣੀਆਂ ਨੇ, ਸਮਾਂ ਪਿਆ ਸਾਲ ਡੇਢ ਸਾਲ ਦਾ, ਕਿ ਉਦੋਂ ਤੱਕ ਚਾਰ ਲੱਖ ਕਰੋੜ ਪਲੱਸ ਦਾ ਕਰਜ਼ਾ ਜਿਹੜਾ ਭਗਵੰਤ ਮਾਨ ਨੇ ਚੜਾ ਦੇਣਾ, ਕਿ ਇਹਨੂੰ ਜਿਤਾਈਏ। ਲੋਕ ਵੀ ਕਨਫਿਊਜ਼ ਹੋਏ ਹੋਏ ਨੇ ਕਿ ਅਸਲ ਦੇ ਵਿੱਚ ਅਸੀਂ ਵੋਟ ਪਾਈਏ ਕਿਹਨੂੰ, ਕਿ ਸਾਰੇ ਹੀ ਦੋਗਲੇ ਨੇ, ਵੋਟਾਂ ਤੋਂ ਪਹਿਲਾਂ ਇਹਨਾਂ ਦੇ ਚਿਹਰੇ ਕੁਝ ਹੋਰ, ਵੋਟਾਂ ਤੋਂ ਬਾਅਦ ਇਹਨਾਂ ਦੇ ਚਿਹਰੇ ਕੁਝ ਹੋਰ।
ਤਿੰਨ ਤਿੰਨ ਸਾਢੇ ਤਿੰਨ ਸਾਲ ਤਾਂ ਕਿਸੇ ਵੀ ਪਾਰਟੀ ਦਾ ਲਾ ਲਓ, ਐਮਐਲਏ ਹੈ, ਮੰਤਰੀ ਹੈ, ਕੋਈ ਵੀ ਹੈ, ਉਹ ਮੂੰਹ ਨਹੀਂ ਦਿਖਾਉਂਦੇ। ਜਦੋਂ ਪਤਾ ਲੱਗ ਜਾਂਦਾ ਸਾਲ ਛੇ ਮਹੀਨੇ ਰਹਿ ਗਏ ਵੋਟਾਂ ਦੇ ਵਿੱਚ, ਉਦੋਂ ਸਾਰੇ ਬਰਸਾਤੀ ਡੱਡੂ ਵਾਂਗੂ ਸਾਰੇ ਬਾਹਰ ਨਿਕਲ ਆਉਂਦੇ ਨੇ, ਫਿਰ ਬੋਲਣ ਲੱਗ ਜਾਂਦੇ ਨੇ, ਫਿਰ ਕੰਮ ਲਗਾਤਾਰ ਕਰੀ ਜਾਂਦੇ ਨੇ, ਫਿਰ ਲਗਾਤਾਰ ਪੋਸਟਾਂ ਪਾਈ ਜਾਂਦੇ ਨੇ ਕਿ ਸਾਡੀ ਸਰਕਾਰ ਬਣਾਓ। ਉਹੀ ਛੇ ਸਾਲ ਮਹੀਨੇ ਦੇ ਵਿੱਚ ਕਿ ਸਾਰੇ ਭੱਜ ਲੈਂਦੇ ਨੇ ਇੱਕੋ ਦਮ ਹੀ ਫਿਰ ਕਿ ਸਾਨੂੰ ਵੋਟਾਂ ਪਾਓ, ਅਸੀਂ ਆਹ ਕੰਮ ਤੁਹਾਡੇ ਕਰਾਵਾਂਗੇ, ਉਹਨਾਂ ਨੇ ਨਹੀਂ ਕਰਾਏ। ਪਹਿਲੇ ਤਿੰਨ ਸਾਲ ਤਾਂ ਸਾਰੇ ਤਕਰੀਬਨ ਦੇਖਦੇ ਚੁੱਪ ਹੀ ਰਹਿੰਦੇ ਨੇ।